ਪਿਆਰੇ ਵਿਦਿਆਰਥੀਓ, ਸਵਾਗਤ ਕਰਦੇ ਹਾਂ ਜੀ ਸਾਡੇ YouTube channel Vishwas studies ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਬੇਟੇ ਆਪਾਂ ਤੀਜੇ ਹਫਤੇ ਦੀਆਂ ਜੋ ਵਰਕਸ਼ੀਟਸ ਆਈਆਂ ਨੇ ਉਸ ਦੇ ਤਿੰਨ ਪਾਰਟ, ਸਮੁੰਦਰ ਦੇ ਪਾਣੀ ਦਾ ਰਹੱਸ, ਤਾਰੇ ਤੇ ਜੰਗਲ ਵਿੱਚ ਤੁਹਾਡਾ ਸਵਾਗਤ ਹੈ, ਇਹ ਤਿੰਨੇ ਵਰਕਸ਼ੀਟ ਤੁਹਾਨੂੰ ਕਰਵਾਵਾਂਗੇ। ਤਾਂ ਸ਼ੁਰੂ ਕਰਦੇ ਹਾਂ ਬੇਟੇ ਪਹਿਲੇ ਪਾਠ ਨਾਲ, ਸਮੁੰਦਰ ਦੇ ਪਾਣੀ ਦਾ ਰਹੱਸ। ਤੁਸੀਂ ਧਿਆਨ ਨਾਲ ਸੁਣਨਾ ਹੈਗਾ, ਉਸ ਤੋਂ ਬਾਅਦ ਹੀ ਆਪਾਂ ਕੁਐਸਚਨ ਕਰਾਂਗੇ। ਸਮੁੰਦਰ ਦੇ ਕਿਨਾਰੇ ਇੱਕ ਛੋਟੀ ਜਿਹੀ ਬਸਤੀ ਹੈ। ਅਮਨ ਉਸ ਬਸਤੀ ਵਿੱਚ ਰਹਿੰਦਾ ਹੈ। ਇੱਕ ਦਿਨ ਅਮਨ ਬਾਜ਼ਾਰ ਤੋਂ ਸਬਜ਼ੀ ਲੈ ਕੇ ਆ ਰਿਹਾ ਸੀ। ਉਸਦੇ ਹੱਥ ਵਿੱਚ ਸਬਜ਼ੀ ਦਾ ਥੈਲਾ ਸੀ। ਉਹ ਮਸਤੀ ਵਿੱਚ ਗੁਣਗੁਣਾਉਂਦੇ ਹੋਏ ਸਮੁੰਦਰ ਦੇ ਕਿਨਾਰੇ ਚੱਲ ਰਿਹਾ ਸੀ। ਅਚਾਨਕ ਉਸ ਨੂੰ ਠੋਕਰ ਲੱਗੀ। ਉਹ ਡਿੱਗਦੇ ਡਿੱਗਦੇ ਬਚਿਆ। ਉਸਦੇ ਹੱਥ 'ਚੋਂ ਸਬਜ਼ੀ ਦਾ ਥੈਲਾ ਹੇਠਾਂ ਡਿੱਗ ਪਿਆ। ਥੈਲੇ 'ਚੋਂ ਕੁਝ ਆਲੂ ਨਿਕਲ ਕੇ ਸਮੁੰਦਰ ਵਿੱਚ ਜਾ ਡਿੱਗੇ। ਆਲੂ ਸਮੁੰਦਰ ਵਿੱਚ ਤੈਰਨ ਲੱਗੇ। ਅਮਨ ਥੋੜ੍ਹੀ ਦੂਰ ਤੱਕ ਆਲੂਆਂ ਨੂੰ ਤੈਰਦੇ ਹੋਏ ਦੇਖਦਾ ਰਿਹਾ। ਫਿਰ ਉਹ ਬਚੇ ਹੋਏ ਆਲੂ ਲੈ ਕੇ ਘਰ ਆ ਗਿਆ। ਉਸਨੇ ਥੈਲੇ ਵਿੱਚੋਂ ਆਲੂ ਕੱਢੇ। ਆਲੂ 'ਤੇ ਮਿੱਟੀ ਲੱਗੀ ਹੋਈ ਸੀ। ਉਸਨੇ ਆਲੂ ਧੋਣ ਲਈ ਬਾਲਟੀ ਵਿੱਚ ਪਾ ਦਿੱਤੇ। ਆਲੂ ਪਾਣੀ ਵਿੱਚ ਡੁੱਬ ਗਏ। ਇਹ ਦੇਖ ਕੇ ਅਮਨ ਹੈਰਾਨ ਹੋ ਗਿਆ। ਸਮੁੰਦਰ ਦੇ ਪਾਣੀ ਵਿੱਚ ਆਲੂ ਤੈਰ ਰਹੇ ਸਨ, ਘਰ ਦੇ ਪੀਣ ਵਾਲੇ ਪਾਣੀ ਵਿੱਚ ਆਲੂ ਡੁੱਬ ਗਏ। ਆਖਰ ਅਜਿਹਾ ਕਿਉਂ ਹੋਇਆ? ਉਹ ਸੋਚ ਵਿੱਚ ਪੈ ਗਿਆ। ਉਸਨੇ ਇਹ ਗੱਲ ਆਪਣੇ ਦੋਸਤ ਰਮਨ ਨੂੰ ਦੱਸੀ। ਰਮਨ ਨੂੰ ਵੀ ਇਹ ਗੱਲ ਅਜੀਬ ਲੱਗੀ। ਇਸ ਰਹੱਸ ਦਾ ਪਤਾ ਲਗਾਉਣ ਲਈ ਉਹ ਦੋਵੇਂ ਜੈਸਮੀਨ ਦੀਦੀ ਦੇ ਘਰ ਚੱਲ ਪਏ। ਤੁਸੀਂ ਜ਼ਰਾ ਸੋਚੋ, ਅਜਿਹਾ ਕਿਉਂ ਹੋਇਆ? ਤਾਂ ਬੇਟੇ ਇਹ ਹੈਗਾ ਤੁਹਾਡਾ ਪਾਠ। ਪਹਿਲਾਂ ਦੇਖੋ, ਐੜੇ ਤੇ ਬੱਬਾ ਅੱਖਰ ਵਾਲੇ ਸ਼ਬਦ ਲੱਭ ਕੇ ਲਿਖੋ। ਤਾਂ ਦੇਖੋ ਐੜੇ ਵਾਲੇ ਕਿਹੜੇ ਨੇ? ਅਮਲ, ਅਚਾਨਕ, ਆਲੂ, ਅਜਿਹਾ, ਆਪਣੇ, ਅਜੀਬ। ਤੇ ਬੱਬਾ ਅੱਖਰ ਵਾਲੇ ਕਿਹੜੇ ਨੇ? ਬਸਤੀ, ਬਾਜ਼ਾਰ, ਬਚੇ, ਬਾਲਟੀ। ਠੀਕ ਹੈ ਜੀ, ਐੜੇ ਅੱਖਰ ਤੇ ਬੱਬੇ ਅੱਖਰ ਵਾਲੇ। ਨੈਕਸਟ ਹੈ ਬੇਟੇ ਮੈਚਿੰਗ, ਮਿਲਾਨ ਕਰੋ। ਡੰਡੀ ਇਸ ਤਰ੍ਹਾਂ, ਕਾਮਾ ਇਸ ਤਰ੍ਹਾਂ, ਜੋੜਨੀ ਇਸ ਤਰ੍ਹਾਂ ਤੇ ਪ੍ਰਸ਼ਨ ਚਿੰਨ੍ਹ ਇਸ ਤਰ੍ਹਾਂ। ਨੈਕਸਟ ਹੈ ਬੇਟੇ ਸਹੀ ਗਲਤ। ਅਮਨ ਫਲ ਲੈ ਕੇ ਆ ਰਿਹਾ ਸੀ, ਇਹ ਗਲਤ ਹੋ ਗਿਆ ਕਿਉਂਕਿ ਉਹ ਕੀ ਲੈ ਕੇ ਆ ਰਿਹਾ ਸੀ? ਆਲੂ। ਨੈਕਸਟ ਹੈ ਜੀ, ਉਸਦੇ ਹੱਥ ਵਿੱਚ ਥੈਲਾ ਸੀ, ਬਿਲਕੁਲ ਸਹੀ। ਆਲੂ ਸਮੁੰਦਰ ਵਿੱਚ ਡੁੱਬਣ ਲੱਗੇ। ਦੇਖੋ ਬੇਟੇ, ਪਾਣੀ, ਸਮੁੰਦਰ ਦੇ ਪਾਣੀ ਵਿੱਚ ਤਾਂ ਉਹ ਤੈਰ ਰਹੇ ਸਨ, ਡੁੱਬੇ ਕਿੱਥੇ ਸੀਗੇ ਉਹ? ਬਾਲਟੀ ਵਿੱਚ, ਤੇ ਇਹ ਵੀ ਗਲਤ ਹੋ ਗਿਆ। ਨੈਕਸਟ ਹੈ ਸ਼ਬਦ ਪੂਰਾ ਕਰੋ। ਥੈਲਾ, ਡਿੱਗੇ, ਦੋਸਤ, ਬਾਜ਼ਾਰ।
ਨੈਕਸਟ ਹੈ ਜੀ, ਕਹਾਣੀ ਵਿੱਚ ਦਲੈਂਕੜ ਵਾਲੇ ਸ਼ਬਦ ਚੁਣੋ। ਦੇਖੋ, ਇਹ ਔਂਕੜ ਹੁੰਦਾ, ਇਹ ਦਲੈਂਕੜ। ਤਾਂ ਕਿਹੜੇ ਕਿਹੜੇ ਹੋ ਗਏ? ਆਲੂ, ਦੂਰ ਤੇ ਨੂੰ। ਨੈਕਸਟ ਹੈ ਜੀ, ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਵਿਖਾ ਕੇ ਵਿਦਿਆਰਥੀਆਂ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਸ ਤੋਂ ਬਾਅਦ ਹੈ ਬੇਟੇ ਤਾਰੇ, ਧਿਆਨ ਨਾਲ ਸੁਣਨਾ। ਗਰਮੀ ਦਾ ਮੌਸਮ ਸੀ। ਰਾਤ ਨੂੰ ਗੱਗੂ ਆਪਣੀ ਮਾਂ ਨਾਲ ਛੱਤ ਤੇ ਲੇਟਿਆ ਹੋਇਆ ਸੀ। ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਉਹ ਅਸਮਾਨ ਵੱਲ ਦੇਖ ਰਿਹਾ ਸੀ। ਮੰਮੀ, ਕੀ ਤੁਸੀਂ ਮੇਰੇ ਲਈ ਤਾਰੇ ਲਿਆਉਂਗੇ? ਠੀਕ ਹੈ ਜੀ, ਤਾਂ ਦੇਖੋ, ਗੱਗੂ ਆਪਣੀ ਮਾਂ ਦੇ ਨਾਲ ਲੇਟਿਆ ਹੋਇਆ ਤੇ ਅਸਮਾਨ ਵੱਲ ਦੇਖ ਰਿਹਾ ਤੇ ਤਾਰਿਆਂ ਬਾਰੇ ਗੱਲ ਕਰ ਰਿਹਾ। ਤਾਂ ਦੇਖੋ, ਨਹੀਂ ਪੁੱਤਰ, ਤਾਰੇ ਸਾਡੇ ਤੋਂ ਬਹੁਤ ਦੂਰ ਹਨ, ਬਹੁਤ ਵੱਡੇ ਹਨ, ਮਾਂ ਨੇ ਜਵਾਬ ਦਿੱਤਾ। ਕਿੰਨੇ ਵੱਡੇ? ਬਹੁਤ ਵੱਡੇ। ਤੁਹਾਡੇ ਨਾਲੋਂ ਵੱਡੇ? ਹਾਂ। ਸਾਡੇ ਘਰ ਤੋਂ ਵੀ ਵੱਡੇ? ਹਾਂ ਗੁੱਗੂ, ਕੁਝ ਤਾਰੇ ਸਾਡੀ ਧਰਤੀ ਤੋਂ ਵੀ ਵੱਡੇ ਹਨ। ਫਿਰ ਇੱਕ ਤਾਰਾ ਚਮਕਿਆ। ਗੱਗੂ ਹੈਰਾਨ ਹੋ ਕੇ ਬੋਲਿਆ, ਮੰਮੀ, ਉਸ ਤਾਰੇ ਨੂੰ ਕੁਝ ਹੋਇਆ ਹੈ? ਉਹ ਤਾਰਾ ਡਿੱਗ ਰਿਹਾ ਹੈ। ਗੱਗੂ, ਇਹ ਕਿੱਥੇ ਡਿੱਗੇਗਾ? ਧਰਤੀ ਤੇ, ਮਾਂ ਨੇ ਕਿਹਾ। ਤੁਸੀਂ ਕਿਹਾ ਸੀ ਕਿ ਉਹ ਧਰਤੀ ਤੋਂ ਵੱਡੇ ਹਨ, ਤਾਂ ਕੀ ਹੁਣ ਅਸੀਂ ਇਸ ਦੇ ਹੇਠਾਂ ਦਬ ਜਾਵਾਂਗੇ? ਤੂੰ ਸਵਾਲ ਬਹੁਤ ਪੁੱਛਦਾ ਹੈ ਗੱਗੂ, ਹੁਣ ਸੋ ਜਾ। ਗੱਗੂ ਫਿਰ ਤਾਰਿਆਂ ਵੱਲ ਵੇਖਣ ਲੱਗਾ। ਨੈਕਸਟ ਦੇਖੋ ਬੇਟੇ ਐਕਸਰਸਾਈਜ਼। ਦੇਖੋ, ਸਭ ਤੋਂ ਪਹਿਲਾਂ ਆਪਾਂ ਐੜੇ ਸ਼ਬਦ ਵਾਲੇ ਕਰਨੇ ਨੇ। ਅਮਨ, ਠੀਕ ਹੈ, ਐੜੇ ਸ਼ਬਦ ਵਾਲੇ ਸ਼ਬਦ ਲਿਖਣੇ ਆਪਾਂ, ਐੜੇ ਅੱਖਰ ਵਾਲੇ। ਅਮਨ, ਅਮਰ, ਅਗਰ। ਫਿਰ ਐੜੇ ਨੂੰ ਕੰਨਾ ਅੱਖਰ ਵਾਲੇ ਸ਼ਬਦ ਲਿਖਣੇ ਆ। ਆਦਰ, ਆਦਮੀ, ਆਤਮਾ, ਆਗਮਨ। ਐੜੇ ਨੂੰ ਦੁਲਾਵਾਂ ਸ਼ਬਦ ਵਾਲੇ ਲਿਖਣੇ ਨੇ। ਐਨਕ, ਐਤਵਾਰ, ਐਲਾਨ। ਫਿਰ ਹੋੜੇ ਵਾਲੇ ਲਿਖਣੇ ਨੇ। ਔਰਤ, ਔਖਾ, ਔਲਾਦ, ਔਸ਼ਧੀ, ਔਸਤ। ਫਿਰ ਇਹ ਤਸਵੀਰ ਨਾਲ ਮਿਲਾਨ ਕਰਨਾ ਹੈ। ਦੇਖੋ, ਤਾਰੇ ਕਿਸ ਵਿੱਚ ਦਿਖਾਈ ਦੇ ਰਹੇ ਨੇ? ਇਸ ਵਿੱਚ, ਚੰਨ ਇਸ ਵਿੱਚ, ਧਰਤੀ ਤੇ ਸੂਰਜ। ਨੈਕਸਟ ਹੈ ਬੇਟੇ, ਨਿਰਾਰਥਕ ਸ਼ਬਦ ਉੱਤੇ ਗੋਲਾ ਲਗਾਓ। ਨਿਰਾਰਥਕ ਮਤਲਬ ਜਿਸ ਦਾ ਕੋਈ ਅਰਥ ਨਹੀਂ ਹੈਗਾ। ਦੇਖੋ, ਤਾਰੇ, ਅਸਮਾਨ, ਧਰਤੀ ਦਾ ਤਾਂ ਅਰਥ ਹੈ, ਤੁਰੇ ਸ਼ਬਦ ਦਾ ਕੋਈ ਅਰਥ ਨਹੀਂ ਹੈ, ਇਸ ਕਰਕੇ ਆਪਾਂ ਗੋਲਾ ਲਗਾਇਆ। ਨੈਕਸਟ ਹੈ ਜੀ, ਸ਼ਬਦਾਂ ਨੂੰ ਧੁਨੀਆਂ ਵਿੱਚ ਤੋੜ ਕੇ ਲਿਖੋ। ਤਾਂ ਗਰਮੀ ਨੂੰ ਕੀ ਲਿਖਾਂਗੇ? ਗੱਗਾ ਰਾਰਾ ਮੰਮੇ ਨੂੰ ਵਿਹਾਰੀ, ਗਰਮੀ। ਅਸਮਾਨ, ਐੜਾ ਸੱਸਾ ਮੰਮੇ ਨੂੰ ਕੰਨਾ ਨੰਨਾ, ਅਸਮਾਨ। ਸਵਾਲ, ਸੱਸਾ ਵਾਵੇ ਨੂੰ ਕੰਨਾ ਲੱਲਾ, ਸਵਾਲ। ਜਵਾਬ, ਜੱਜਾ ਇੱਥੇ ਵਾਵੇ ਨੂੰ ਕੰਨਾ ਆਏਗਾ ਬੇਟੇ, ਵਾਵੇ ਨੂੰ ਕੰਨਾ ਬੱਬਾ, ਜਵਾਬ। ਦੇਖਣ, ਦੱਦੇ ਨੂੰ ਲਾਵਾਂ ਖੱਖਾ ਨਾਨਾ, ਦੇਖਣ। ਕਹਾਣੀ ਵਿੱਚ ਲਾਵਾਂ ਸ਼ਬਦ ਵਾਲੇ ਸ਼ਬਦ ਲਿਖਣੇ ਨੇ, ਜਿਵੇਂ ਆਏਗਾ ਲੇਟਿਆ, ਦੇਖ, ਮੇਰੇ, ਤਾਰੇ, ਵੱਡੇ, ਤੁਹਾਡੇ, ਸਾਡੇ, ਦੇਖਣ।
ਨੈਕਸਟ ਹੈ ਬੇਟੇ, ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਵਿਖਾ ਕੇ ਵਿਦਿਆਰਥੀਆਂ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਠੀਕ ਹੈ ਜੀ। ਨੈਕਸਟ ਹੈਗਾ ਬੇਟੇ, ਜੰਗਲ ਵਿੱਚ ਤੁਹਾਡਾ ਸਵਾਗਤ ਹੈ। ਤੁਲਸੀ ਦਾ ਚਿੱਤ ਜੰਗਲ ਘੁੰਮਣ ਦਾ ਹੈ। ਠੀਕ ਹੈ ਜੀ, ਇੱਕ ਬੱਚਾ ਦਾ ਨਾਂ ਹੈ। ਉਸਨੇ 7ਵੀਂ ਜਮਾਤ ਵਿੱਚ ਕੁਦਰਤੀ ਬਨਸਪਤੀ ਜੰਗਲ ਜੀਵ ਪਾਠ ਪੜ੍ਹਿਆ ਸੀ। ਉਸਨੇ ਵਣਾਂ ਦੇ ਵੱਖ-ਵੱਖ ਲਾਭ ਜਾਣੇ ਸਨ। ਸਭ ਤੋਂ ਵੱਧ ਆਕਸੀਜਨ ਪੈਦਾ ਕਰਨ ਦਾ ਲਾਭ ਉਸਨੂੰ ਵਧੇਰੇ ਪ੍ਰਭਾਵਿਤ ਕਰਦਾ ਸੀ। ਫਿਰ ਵੀ ਸੰਸਾਰ ਦਾ ਕੇਵਲ 30% ਥਲ ਭਾਗ ਹੀ ਵਣਾਂ ਹੇਠ ਹੈ। ਵਣ ਕੀ ਹੁੰਦਾ ਬੇਟੇ? ਦਰਖਤ, ਰੁੱਖ। ਉਸਨੂੰ ਅਲੋਪ ਹੋ ਰਹੇ ਜਾਨਵਰਾਂ ਦੀ ਬਹੁਤ ਚਿੰਤਾ ਸੀ। ਅਲੋਪ ਹੁੰਦਾ ਗੁੰਮ ਹੋ ਰਹੇ, ਖਤਮ ਹੋ ਰਹੇ। ਇੱਕ ਦਿਨ ਉਸਦੀ ਇੱਛਾ ਪੂਰੀ ਹੋ ਜਾਂਦੀ ਹੈ। ਰਣਜੀਤ ਅੰਕਲ, ਸੀਨੀਅਰ ਵਣ ਅਧਿਕਾਰੀ, ਤੁਲਸੀ ਅਤੇ ਉਸਦੇ ਦੋਸਤਾਂ ਨੂੰ ਕਾਨ੍ਹਾ ਨਾਮਕ ਚੀਤਾ ਸੁਰੱਖਿਆ ਜੰਗਲ ਦਾ ਦੌਰਾ ਕਰਨ ਲਈ ਸੱਦਾ ਦਿੰਦਾ ਹੈ। ਉਹ ਜਾਣਦੀ ਸੀ ਭਾਰਤ ਵਿੱਚ 103 ਰਾਸ਼ਟਰੀ ਪਾਰਕ ਹਨ। ਅਧਿਆਪਕ ਨੇ ਉਸਨੂੰ ਦੱਸਿਆ ਸੀ ਕਿ ਮਨੁੱਖ ਇੰਨਾ ਸਵਾਰਥੀ ਹੋ ਗਿਆ ਹੈ ਕਿ ਜੰਗਲੀ ਜੀਵਾਂ ਨੂੰ ਬਚਾਉਣ ਲਈ ਸਰਕਾਰੀ ਸੁਰੱਖਿਆ ਪ੍ਰਦਾਨ ਕਰਨ ਹਿੱਤ ਰਾਸ਼ਟਰੀ ਪਾਰਕ ਬਣਾਏ ਹਨ। ਤੁਲਸੀ ਦੇ ਦੋਸਤ ਨੇ ਦੱਸਿਆ ਕਿ ਕਈ ਲੋਕ ਹੁਣ ਵੀ ਗੈਰ ਕਾਨੂੰਨੀ ਸ਼ਿਕਾਰ ਖੇਡਦੇ ਹਨ। ਇਹ ਸਭ ਗੱਲਾਂ ਉਸਨੂੰ ਨਿਰਾਸ਼ ਕਰ ਦਿੰਦੀਆਂ, ਪਰ ਅੱਜ ਖੁਸ਼ੀ ਦਾ ਦਿਨ ਸੀ। ਜੰਗਲ ਘੁੰਮਣ ਦਾ ਸੱਦਾ ਤੁਲਸੀ ਅਤੇ ਦੋਸਤਾਂ ਦੇ ਚਿਹਰੇ ਉੱਤੇ ਮੁਸਕਰਾਹਟ ਬਖੇਰ ਗਿਆ। ਉਹ ਪੂਰੇ ਦਿਨ ਅਤੇ ਪੂਰੀ ਰਾਤ ਲਈ ਜੰਗਲ ਵਿੱਚ ਜਾਣਗੇ। ਜੰਗਲ ਪਹੁੰਚਦਿਆਂ ਹੀ ਰਣਜੀਤ ਚਾਚਾ ਜੀ ਨੇ ਸਵਾਗਤ ਕੀਤਾ। ਤੁਲਸੀ ਇੱਕਦਮ ਬੋਲੀ, "ਹਵਾ ਸੁੰਘ, ਇਸ ਤੋਂ ਰੁੱਖਾਂ ਅਤੇ ਪੱਤਿਆਂ ਦੀ ਮਹਿਕ ਆਉਂਦੀ ਹੈ। ਹਵਾ ਸਾਫ਼ ਹੈ, ਜਿਵੇਂ ਸਾਬਣ ਨਾਲ ਧੋਤੀ ਹੋਵੇ।" ਸਹੇਲੀ ਨੇ ਗੱਲ ਵਿੱਚ ਵਾਧਾ ਕਰਦਿਆਂ ਕਿਹਾ, "ਸੂਰਜ ਡੁੱਬ ਰਿਹਾ ਹੈ।" ਅਗਲੀ ਸਵੇਰ ਦੀ ਉਡੀਕ ਵਿੱਚ ਉਹ ਸੌਂ ਗਈਆਂ। ਅਗਲੇ ਦਿਨ ਬਹੁਤ ਠੰਢ ਸੀ। ਹਰ ਕਿਸੇ ਨੇ ਗਰਮ ਕੱਪੜੇ ਪਹਿਨੇ, ਬੱਸ ਵਿੱਚ ਬੈਠ ਗਏ। ਉਹ ਨਦੀ ਕਿਨਾਰੇ ਲੰਘ ਰਹੇ ਸਨ। ਪੰਛੀਆਂ ਦੀਆਂ ਆਵਾਜ਼ਾਂ ਕੰਨੀਂ ਪਈਆਂ। ਫਈਵੀ ਫਈਵੀ ਬੱਸ ਸਾਰਾ ਜੰਗਲ ਘੁੰਮੇ। ਕੁਝ ਹੋਰ ਜੰਗਲੀ ਜੀਵ ਦੇਖਣ ਤੋਂ ਬਾਅਦ ਵਾਪਸੀ ਦਾ ਸਮਾਂ ਹੋ ਗਿਆ। ਆਹਨ ਆਵਾਜ਼ ਆਈ। ਗਾਈਡ ਨੇ ਕਿਹਾ, "ਚੀਤਾ ਬਹੁਤ ਦੂਰ ਹੈ, ਪਰ ਉਸਨੇ ਸ਼ਾਇਦ ਤੁਹਾਨੂੰ ਵੇਖ ਲਿਆ ਹੈ। ਉਹ ਚਾਹੁੰਦਾ ਹੈ ਕਿ ਤੁਸੀਂ ਵੀ ਇਹ ਜਾਣੋ।" ਤੁਲਸੀ ਲਈ ਇਹ ਅਨੋਖਾ ਅਤੇ ਬਹੁਮੁੱਲਾ ਅਨੁਭਵ ਸੀ। ਉਹ ਦੁਬਾਰਾ ਵੀ ਇਸ ਨੂੰ ਮਾਣਨਾ ਚਾਹੁੰਦੀ ਸੀ। ਤਾਂ ਦੇਖੋ ਬੇਟੇ, ਇਹ ਚੀਤਾ ਦਿਖਾਈ ਦਿੱਤਾ ਹੈ ਤੇ ਬੱਚੇ ਨੇ ਜੋ ਜੰਗਲੀ ਜੀਵਨ ਦੇਖਣ ਲਈ ਘੁੰਮ ਰਹੇ ਹਨ। ਨੈਕਸਟ ਹੈ ਬੇਟੇ, ਪਾਠ ਆਧਾਰਿਤ। ਪਹਿਲਾ ਹੈਗਾ ਜੀ, ਤੁਲਸੀ ਦਾ ਚਿੱਤ ਜੰਗਲ ਡੈਸ਼ ਦਾ ਸੀ, ਘੁੰਮਣ। ਸੰਸਾਰ ਦਾ ਕੇਵਲ ਡੈਸ਼ ਪ੍ਰਤੀਸ਼ਤ ਥਲ ਭਾਗ ਹੀ ਵਣਾਂ ਹੇਠ ਹੈ, 23%। ਤੁਲਸੀ ਲਈ ਇਹ ਅਨੋਖਾ ਅਤੇ ਡੈਸ਼ ਅਨੁਭਵ ਸੀ, ਬਹੁਮੁੱਲਾ।
ਨੈਕਸਟ ਹੈ, ਜੰਗਲ ਘੁੰਮਣ ਦਾ ਸੱਦਾ ਤੁਲਸੀ ਅਤੇ ਦੋਸਤਾਂ ਡੈਸ਼ ਬਿਖੇਰ ਗਿਆ ਮੁਸਕਰਾਹਟ। ਹਵਾ ਸਾਫ਼ ਹੈ ਜਿਵੇਂ ਡੈਸ਼ ਨਾਲ ਧੋਤੀ ਹੋਵੇ, ਸਾਬਣ ਨਾਲ। ਪ੍ਰਸ਼ਨ ਉੱਤਰ ਦੇਖੋ ਬੇਟੇ। ਪਹਿਲਾ ਦੇਖੋ, ਤੁਲਸੀ ਨੂੰ ਕਿਸ ਚੀਜ਼ ਦੀ ਚਿੰਤਾ ਸੀ? ਤੁਲਸੀ ਨੂੰ ਅਲੋਪ ਹੋ ਰਹੇ ਜੰਗਲੀ ਜਾਨਵਰਾਂ ਦੀ ਬਹੁਤ ਚਿੰਤਾ ਸੀ। ਨੈਕਸਟ ਹੈ ਜੀ, ਕਹਾਣੀ ਅਨੁਸਾਰ ਭਾਰਤ ਵਿੱਚ ਕੁੱਲ ਕਿੰਨੇ ਰਾਸ਼ਟਰੀ ਪਾਰਕ ਹਨ? ਕਹਾਣੀ ਅਨੁਸਾਰ ਭਾਰਤ ਵਿੱਚ 103 ਰਾਸ਼ਟਰੀ ਪਾਰਕ ਹਨ। ਨੈਕਸਟ ਹੈ, ਤੁਲਸੀ ਅਤੇ ਉਸਦੇ ਦੋਸਤਾਂ ਨੂੰ ਜੰਗਲ ਘੁੰਮਣ ਦਾ ਸੱਦਾ ਕੌਣ ਦਿੰਦਾ ਹੈ? ਸੀਨੀਅਰ ਵਨ ਅਧਿਕਾਰੀ ਰਣਜੀਤ ਅੰਕਲ ਦੁਆਰਾ ਸੱਦਾ ਦਿੱਤਾ ਗਿਆ। ਨੈਕਸਟ ਹੈ ਜੀ, ਬੱਚਿਆਂ ਨੇ ਪੰਛੀ ਦੀਆਂ ਆਵਾਜ਼ਾਂ ਕਿੱਥੇ ਸੁਣੀਆਂ? ਜਦੋਂ ਉਹ ਜੰਗਲ ਦੀ ਸੈਰ ਕਰਨ ਦੌਰਾਨ ਕਿਨਾਰੇ ਤੋਂ ਲੰਘ ਰਹੇ ਸਨ ਤਾਂ ਉਹਨਾਂ ਨੂੰ ਪੰਛੀਆਂ ਦੀਆਂ ਆਵਾਜ਼ਾਂ ਸੁਣੀਆਂ। ਨੈਕਸਟ ਹੈ ਬੇਟੇ ਜੰਗਲ, ਵਾਕ ਬਣਾਉਣੇ ਆਪਾਂ, ਸਾਨੂੰ ਜੰਗਲ ਨਹੀਂ ਕੱਟਣੇ ਚਾਹੀਦੇ। ਜਮਾਤ, ਜਮਾਤ ਵਿੱਚ 30 ਬੱਚੇ ਸਨ। ਰਾਤ, ਰਾਤ ਨੂੰ ਅਸਮਾਨ ਵਿੱਚ ਤਾਰੇ ਚਮਕ ਰਹੇ ਸਨ। ਹਵਾ, ਹਵਾ ਬਹੁਤ ਤੇਜ਼ ਚੱਲ ਰਹੀ ਸੀ। ਅਲੋਪ, ਅਲੋਪ ਹੁੰਦਾ ਖਤਮ ਹੋਣਾ, ਘੱਟ ਹੋਣਾ। ਜੰਗਲਾਂ ਦੀ ਕਟਾਈ ਨਾਲ ਜਾਨਵਰ ਅਲੋਪ ਹੋ ਰਹੇ ਹਨ। ਨੈਕਸਟ ਹੈ ਬੇਟੇ, ਕਹਾਣੀ ਵਿੱਚ ਕੋਈ ਪੰਜ ਪੜਨਾਂਵ ਦੱਸਣੇ ਨੇ ਆਪਾਂ। ਪੜਨਾਂਵ ਉਹ ਸ਼ਬਦ ਹੁੰਦੇ ਆ ਬੇਟੇ ਜੋ ਨਾਂ ਦੀ ਥਾਂ ਤੇ ਵਰਤੇ ਜਾਂਦੇ ਨੇ, ਜਿਵੇਂ ਕਿ ਉਸਨੇ, ਉਹ, ਇਹ, ਇਸ, ਕਿਸੇ। ਨੈਕਸਟ ਹੈ ਬੇਟੇ, ਮੈਚਿੰਗ ਕਰਨੀ ਹੈ। ਦੂਰ ਦਾ ਆਏਗਾ ਨੇੜੇ, ਸਹੇਲੀ ਦਾ ਮਿੱਤਰ, ਦਿਨ ਦਾ ਰਾਤ, ਗਰਮ ਦਾ ਠੰਡਾ, ਵੱਧ ਦਾ ਘੱਟ। ਤੇ ਨੈਕਸਟ ਹੈਗਾ, ਵਿਦਿਆਰਥੀ ਆਪਣੇ ਕਿਸੇ ਵੀ ਵਿੱਦਿਅਕ ਟੂਰ ਬਾਰੇ ਆਪਸ ਵਿੱਚ ਵਿਚਾਰ ਵਟਾਂਦਰਾ ਕਰਨਗੇ। ਤਾਂ ਇਹ ਸੀ ਬੇਟੇ ਤੀਜੇ ਹਫਤੇ ਦੀਆਂ ਵਰਕਸ਼ੀਟਸ। ਜੋ ਰਹਿ ਗਈਆਂ ਆਪਾਂ ਉਹ ਵੀ ਹੌਲੀ ਹੌਲੀ ਤੁਹਾਨੂੰ ਕਰਵਾ ਦੇਵਾਂਗੇ। ਜੇਕਰ ਵੀਡੀਓਜ਼ ਵਧੀਆ ਲੱਗ ਰਹੀਆਂ, ਵੀਡੀਓ ਨੂੰ ਲਾਈਕ ਕਰਨਾ, ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਵੀਡੀਓ ਦੇ ਵਿੱਚ ਇੰਨਾ ਹੀ।
ਸ਼ੁਕਰੀਆ।